ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਆਪਾਂ ਵੀਹ ਨਗ ਦਿਖਾਵਾਂਗੇ ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ। ਸੋ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਆਪਣਾ ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ। ਪਿੰਡ ਵੀਰ ਜੀ ਆਪਣਾ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ।
ਠੀਕ ਹੈ।
ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਹੈਗਾ ਵੀਰੇ, ਜਿਹੜਾ ਆਪਣਾ ਬਰਨਾਲਾ ਹੈਗਾ ਜੀ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਮੇਰਾ ਵੀਰੇ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਜਦੋਂ ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜਾ ਮੇਰੀ ਵੀਰੇ ਲੋਕੇਸ਼ਨ ਆ, ਜਿਹੜਾ ਮੇਰਾ ਮੈਸੇਜ ਆਟੋਮੈਟਿਕ ਆ ਸਾਡਾ, ਉਹ ਆਪਦੇ ਆਪ ਚਲਿਆ ਜਾਊਗਾ।
ਠੀਕ ਹੈ,
ਵੀਰ ਉਹ ਤੇ ਟੱਚ ਕਰਕੇ ਆਪਣੀ ਲੋਕੇਸ਼ਨ ਕੱਢੂਗਾ, ਉਹ ਸਿੱਧੀ ਉਹਨੂੰ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ ਗੀ।
ਠੀਕ ਹੈ, ਠੀਕ ਹੈ।
ਜਿਹੜੀ ਆਪਾਂ ਵੀਡੀਓ ਬਣਾਉਣੇ ਆ, ਇਹ ਤੇਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ,
ਤੇਈ ਮਈ ਨੂੰ ਆਪਾਂ ਸ਼ਾਮ ਦੇ ਟਾਈਮ ਵੀਡੀਓ ਕਵਰ ਕਰਦੇ ਪਏ।
ਹਾਂ ਤੇਈ ਮਈ ਨੂੰ ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰਦੇ ਹਾਂ। ਦੇਖੋ ਅੱਜ ਤੱਕ ਕਿਸੇ ਗਾਹਕ ਨੇ ਆਉਣਾ ਹੀ ਹੈ ਨਹੀਂਗਾ, ਤੇ ਕੱਲ ਤੋਂ ਵੀਰ ਆਪਣਾ ਜਿਹੜਾ ਮਰਜ਼ੀ ਆਵੇ ਸੌਦੇ ਚੱਲਣਗੇ ਵੀਰੇ, ਸਾਰੀ ਜਿਹੜੀ ਕੱਲ ਨੂੰ ਫਾਰਮ ਤੇ ਹੀ ਆ।
ਠੀਕ ਹੈ, ਠੀਕ ਹੈ। ਕੱਲ੍ਹ ਨੂੰ ਚੌਵੀ ਤਰੀਕ ਤੋਂ ਜਦੋਂ ਮਰਜ਼ੀ ਕੋਈ ਵੀਰ ਆਵੇ,
ਹਾਂ ਜਦੋਂ ਮਰਜ਼ੀ ਆਵੇ, ਚੌਵੀ ਨੂੰ ਨਹੀਂ ਕਿਸੇ ਨੂੰ ਕੰਮ ਆ, ਕੋਈ ਪੱਚੀ ਨੂੰ ਆਉਣਾ ਉਹਦਾ ਫੋਨ ਕਰਕੇ ਆ ਸਕਦਾ।
ਮੰਨ ਲਾ ਹੁਣ ਆਪਣਾ ਕੰਮ ਰੂਟੀਨ 'ਚ ਚਾਲੂ ਆ।
ਬਿਲਕੁਲ ਵੀਰੇ ਰੂਟੀਨ 'ਚ ਚਾਲੂ ਆ, ਜਿੰਨਾ ਚਿਰ ਮੰਡੀਆਂ ਨਹੀਂ ਲੱਗਣ ਲੱਗਦੀਆਂ, ਕਿਉਂਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੰਨਣੀਆਂ ਪੈਂਦੀਆਂ ਨੇ।
ਠੀਕ ਹੈ, ਠੀਕ ਹੈ,
ਹੁਣ ਰੂਟੀਨ 'ਚ ਕੰਮ ਚਾਲੂ ਹੋ ਜਾਂਦੀ, ਪਰ ਵੀਰਾਂ ਨੂੰ ਇਹ ਜ਼ਰੂਰ ਬੇਨਤੀ ਆ ਵੀ ਇਹ ਨਾ ਸੋਚੇ ਵੀ ਵੀਹ ਗਾਈਆਂ ਖੜੀਆਂ ਨੇ, ਕੱਲ ਨੂੰ ਸਾਰੀ ਜਿਹੜੀ ਬੇਚਿੰਤ ਹੋ ਕੇ ਆਉਣ।
ਠੀਕ ਹੈ।
ਕੱਲ ਤੋਂ ਅਗਲੇ ਦਿਨ ਆਉਣਾ ਕਿਸੇ ਵੀਰ ਨੇ ਪੱਚੀ ਨੂੰ ਸਾਨੂੰ ਫੋਨ ਲਾ ਕੇ ਆਵੇ,
ਵੀ ਹੋ ਸਕਦਾ ਖੜੀਆਂ ਹੋ ਵੀ ਸਕਦੀਆਂ, ਨਹੀਂ ਵੇਖ।
ਹੋ ਸਕਦਾ ਵੀਰੇ ਸੇਲ ਹੋ ਜਾਣਾ। ਆਪਾਂ ਅੰਦਰੋਂ ਚੱਲਦੇ ਆ ਤੇ ਰੇਟ ਆਪਾਂ ਨਾਲ ਦੀ।
ਠੀਕ ਹੈ। ਤੇ ਜਿਹੜੀ ਬਾਈ ਜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆਪਾਂ, ਸਾਹੀਵਾਲ ਦੇ ਅੰਕ ਚ ਆ ਗਈ।
ਇਹ ਵੀਰੇ ਜੋੜਾ ਛੱਡ ਦਿਓ ਤੁਸੀਂ, ਹਾਂ ਇਦੋਂ ਅੱਗੇ ਆ ਜਾਓ।
ਠੀਕ ਹੈ, ਠੀਕ ਹੈ। ਜਿਹੜੀ ਪਹਿਲੇ ਨੰਬਰ ਸਟਾਰਟਿੰਗ ਇਹ ਦੇਖਦੇ ਆਪਾਂ,
ਪਹਿਲੇ ਨੰਬਰ ਸਟਾਫ ਆਪਾਂ ਵੀਰੇ ਤੋਰਦੇ ਨਹੀਂ, ਕਿਉਂਕਿ ਸ਼ਾਮ ਦਾ ਟਾਈਮ ਆ, ਵੀਡੀਓ ਨੂੰ ਫਿਰ ਲੰਮੀ ਹੋ ਜੂ, ਹਨੇਰਾ ਹੋ ਜੂਗਾ। ਆ ਮੋਟੀ ਮੋਟੀ ਡਿਟੇਲ ਦੱਸ ਦੇਣਾ ਵੀਰੇ।
ਡਿਟੇਲ ਮੋਟੀ ਮੋਟੀ ਦੱਸਾਂ।
ਇਹ ਵੀਰ ਜੀ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ, ਦੂਆ ਸੂਆ ਸੂੰਦੀ ਆ ਵੀਰੇ।
ਮੂੰਹੋਂ ਛੇ ਦੰਦ, ਦੂਜਾ ਸੂਆ, ਕਹਿ ਇੱਕ ਦਿਨ ਬਾਕੀ ਹੈ।
ਆਪਣੇ ਅੱਗੇ ਰੇਟ ਦੇਖੋ ਕਮਾਲ ਦੇ ਹੋਣਗੇ ਵੀਰੇ।
ਠੀਕ ਹੈ।
ਇਹਦਾ ਸੱਤਰ ਹਜ਼ਾਰ ਰੁਪਈਆ ਰੇਟ ਆ ਜੀ ਵੀਰੇ।
ਕਿੰਨਾ ਦੁੱਧ ਮੰਨ ਕੇ ਚੱਲੇ?
ਦੁੱਧ ਸਾਡੇ ਹਿਸਾਬ ਨਾਲ ਇਹ ਬਾਹਲਾ ਦਾ ਮੈਂ ਕਹਿੰਦਾ ਨਹੀਂ, ਬਾਈ ਕਿਲੋ ਬੜੀ ਆਰਾਮਦਾਰੀ ਨਾਲ ਪਾਊਗੀ, ਵੱਡੀ ਕੱਦ ਵੇਲ ਦੇ ਵਿੱਚ ਆ,
ਸੱਤ ਸੱਤਰ ਹਜ਼ਾਰ ਕੀਮਤ ਤੇ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ, ਹਨਾ?
ਬਿਲਕੁਲ ਸਾਫ ਸੁਥਰੀ ਵੀਰੇ, ਬਿਲਕੁਲ ਸਾਫ ਸੁਥਰੀ।
ਠੀਕ ਹੈ। ਅੱਗੇ ਦੋ ਨੰਬਰ ਸੂਈ ਵੀ ਦੇਖੀ ਜਾਂਦੇ ਆਪਾਂ।
ਨਹੀਂ ਵੀਰੇ ਇਹ ਇਹ ਗੱਭਣ ਆ ਗਈ, ਸੂਈਆਂ ਵੀ ਉਹ ਆ।
ਅੱਛਾ, ਨਾਲ ਦੀ। ਠੀਕ ਹੈ।
ਇਹਦਾ ਵੀਰ ਜੀ ਆਪਣਾ ਰੇਟ ਹੈਗਾ ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਰੁਪਇਆ
ਇਹ ਵੀ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ, ਬਿਲਕੁਲ ਬਲੱਡ ਚ ਆ ਗਈ।
ਐਰ ਸ਼ਹਿਰ ਦੇ ਬਲੱਡ ਚ ਆ ਗਈ ਹੈ ਨਾ।
ਬਾਕੀ ਇਹ ਰੇਟ ਵੀਰੇ ਫਿਕਸ ਨਹੀਂ ਗਏ, ਮੇਰੇ ਵੀਰਾਂ ਦਾ ਆਏਗਾ ਇਹਦਾ ਮਾਨ ਤਾਂ ਲਾਜ਼ਮੀ ਹੋਊਗਾ।
ਠੀਕ ਹੈ। ਠਾ
ਸਾਡੇ ਵੀਰੇ ਰੇਟ ਉਹ ਰੱਖੇ ਹੁੰਦੇ ਆ, ਕੰਪੀਟੀਸ਼ਨ ਵਾਲੇ ਰੇਟ ਹੁੰਦੇ ਆਪਣੇ, ਵੀ ਜਿਹੜਾ ਵੀਰ ਕਿਹੜਾ ਫਾਰਮ ਤੇ ਆ ਗਿਆ ਬਾਹਰੋਂ ਰੇਟ ਪਤਾ ਕਰੇ ਵਿਆ, ਆਪਣੇ ਫਾਰਮ ਦੇ ਵੀਰੇ ਖਾਲੀ ਮੋੜਨ ਵਾਲਾ ਸਿਸਟਮ ਨਹੀਂ ਹੁੰਦਾਗਾ।
ਠੀਕ ਹੈ, ਮੰਨ ਲਾ ਗੱਡੀ ਭਾਵੇਂ ਲੈ ਕੇ ਆ ਜਾ ਆਪਦੀ।
ਬਿਲਕੁਲ ਆ ਜਾ ਵੀਰੇ, ਸਾਡਾ ਮਾਰਜਨ ਹੀ ਇੱਕ ਹਜ਼ਾਰ ਰੁਪਏ ਦਾ ਹੁੰਦਾਗਾ।
ਠੀਕ ਹੈ,
ਕਿਉਂ ਆਪਾਂ ਮੰਦੇ 'ਚ ਵੀ ਵੀਰੇ ਦੋ ਸੌ ਗਾਂ ਮਹੀਨੇ 'ਚ ਆਪਾਂ ਮੰਦੇ 'ਚ ਵੀ ਕਰ ਜਾਂਗੇ।
ਠੀਕ ਹੈ।
ਹਾਂਜੀ ਬਿਲਕੁਲ ਸਰ, ਫਿਕਸ ਨਹੀਂ ਹੈਗੀ, ਆ ਕੇ ਵੀਰ ਦਾ ਮਾਨਤਾਨ ਹੋਊਗਾ।
ਇਹਦਾ ਕੀਮਤ ਅਠਾਹਠ ਹਜ਼ਾਰ, ਅਠਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ
ਬਿਲਕੁਲ ਸਕਰੀਨਸ਼ਾਟ ਸ਼ਾਟ ਵੀਰਾ ਲੈ ਕੇ ਰੱਖ ਲੈ, ਸਾਡੇ ਸਾਹਮਣੇ ਆ ਕੇ ਕਰ ਸਕਦਾ
ਤੇ ਅਠਾਰਾਂ ਤੋਂ ਵੀਹ ਲੀਟਰ ਵਾਲੀ ਹੈਗੀ ਆ।
ਵੀਰੇ, ਵੀਹ ਤੋਂ ਬਾਹਰ ਜਾਊਗੀ।
ਜਾਇਜ਼ ਗੱਲ ਆ। ਸੋ ਬੱਚੀ ਦੇਖੋ, ਅੱਖਰ ਉੱਖਰ ਬੱਚੀ ਦੇ ਬਹੁਤ ਚੰਗੇ ਆ ਤੇ ਲੇਵਾ ਰੂਹ ਆਫ ਵਰਗਾ ਪਿਆ।
ਹਾਂਜੀ
ਅੱਗੇ ਤਿੰਨ ਨੰਬਰ ਜੀ।
ਹਾਂਜੀ, ਉਦੋਂ ਅੱਗੇ ਆ ਕੇ ਵੀਰੇ ਤਾਜੀ ਸੂਆ ਹੋਣੀ ਆ, ਥੋੜਾ ਜਿਹਾ ਹੈ ਪੱਧਰ, ਆਪਣੀ ਗਰੰਟੀ ਆ।
ਠੀਕ ਹੈ, ਠੀਕ ਹੈ।
ਇਧਰਲਾ ਪਾਸਾ ਬੱਚਾ ਚੰਮ ਗਿਆ, ਇਹਦਾ ਵੀਰੇ ਅੜਤਾਲੀ ਹਜ਼ਾਰ ਰੁਪਈਆ, ਅੜਤਾਲੀ ਹਜ਼ਾਰ ਮਾਨਤਾਨ ਫੁੱਲ ਹੋਊਗਾ
ਸਿਰਫ ਅੜਤਾਲੀ ਹਜ਼ਾਰ। ਸੂਆ ਦੂਜੇ ਤੋਂ ਤੀਜਾ ਹੋ ਸਕਦਾ।
ਵੀਰੇ, ਤੀਜਾ ਮੰਨੋ ਜੀ।
ਜਾਇਜ਼ ਗੱਲ ਆ।
ਹਾਂਜੀ, ਅੱਗੇ ਵੀਰੇ ਫੇਰ ਬੱਚੀ ਆ ਗਈ, ਇਹਦਾ ਵੀਰੇ ਪਝੱਤਰ ਹਜ਼ਾਰ।
ਠੀਕ ਹੈ। ਸੋ ਵੀਰੇ ਇੱਕ ਗੱਲ ਵਿੱਚ ਆ, ਹੁਣ ਆ ਗਈ ਪਝੱਤਰ ਹਜ਼ਾਰ ਦੀ, ਆ ਗਈ ਅੜਤਾਲੀ ਹਜ਼ਾਰ ਦੀ।
ਹਾਂਜੀ ਬਿਲਕੁਲ, ਇਹ ਫਿਕਸ ਪ੍ਰਾਈਸ ਨਹੀਂ, ਮਾਨਤਾਨ ਹੋਊਗਾ ਵੀਰੇ।
ਹੁਣ ਵਿੱਚ ਵੀਰ ਕਹਿੰਦੇ ਅੜਤਾਲੀ ਚਲੋ ਪਝੱਤਰ ਵਾਲੀ ਆ ਅੜਤਾਲੀ ਚ ਮਿਲ ਜੇ, ਇਹ ਨਹੀਂ ਮਿਲਦੀ।
ਬਿਲਕੁਲ ਸਾਡਾ ਵੀਰੇ ਬਾਕੀ ਇਹ ਸੋਚ ਆ, ਅਸੀਂ ਕਦੇ ਵੀ ਕਿਸੇ ਵੀਰ ਨੂੰ ਨੈਨੋ ਗੱਡੀ ਦੀ ਨਹੀਂ ਸਲਾਹ ਦਿੰਦੇ ਵੀ ਨੈਨੋ ਲਓ, ਮਰਸਡੀ ਲਓ ਵੀਰੇ, ਅਸੀਂ ਮਰਸਡੀ ਦੀ ਸਲਾਹ ਦਿੰਦੇ ਆ, ਚੀਜ਼ ਚੰਗੀ ਲਓ।
ਜਾਇਜ਼ ਗੱਲ ਵੀ ਚੀਜ਼ ਚੰਗੀ ਲਓ, ਪਰ ਲਿਆਉਂਦੇ ਆਪਾਂ ਸਾਰਾ ਕੁਝ ਹੀ ਆ।
ਬਿਲਕੁਲ ਇਹ ਵੀ ਮਾਨਤਾਨ ਹੋਊਗਾ ਵੀਰੇ। ਪਝੱਤਰ ਹਜ਼ਾਰ ਰੁਪਈਆ, ਦੁੱਧ ਵੀ ਇਹ ਵੀ ਬਾਈ ਤੇਈ ਕਿਲੋ ਦੇਊਗੀ, ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਹੈ, ਮੁੱਲ ਪਝੱਤਰ ਹਜ਼ਾਰ।
ਹਾਂਜੀ ਪਝੱਤਰ ਹਜ਼ਾਰ। ਉਹ ਤੋਂ ਅੱਗੇ ਆ ਜਾਓ ਵੀਰੇ, ਇਹਦਾ ਪਚਵੰਜਾ ਹਜ਼ਾਰ, ਸੂਆ ਵੀ ਤੀਜਾ ਗਈ, ਸੂਆ ਤੀਜਾ ਪਚਵੰਜਾ ਹਜ਼ਾਰ ਮਾਨਤਾਨ ਹੋਊਗਾ।
ਅੱਗੇ ਅੱਗੇ ਠੀਕ ਹੈ, ਵੱਡੇ ਲੇਵੇ ਦੇ ਸੂਆ ਤੀਜਾ, ਦੁੱਧ
ਦੁੱਧ ਇਹ ਵੀ ਵੀਹ ਪਾਊਗੀ।
ਵੀਹ ਕਿਲੋ ਦੁੱਧ ਪਾ ਦੂ ਸੂਆ ਤੀਜਾ।
ਬਿਲਕੁਲ ਸਕਰੀਨ ਸਕਰੀਨਸ਼ਾਟ ਵੀਰਾ ਲੈ ਕੇ ਰੱਖ ਲੈ।
ਜਦੋਂ ਪੰਜਾਹ ਪਚਵੰਜਾ ਵਾਲੇ ਭਾ ਕੇ ਸੂਆ ਤੀਜਾ ਆ ਜਾਂਦਾ।
ਬਿਲਕੁਲ ਉਹ ਸਾਡੇ ਕੋਲ ਜ਼ਿਆਦੇ ਆਉਣਾ ਵੀਰੇ, ਕੋਈ ਇੱਕ ਦੋ ਸੌਦੇ ਹੁੰਦੇ ਆ, ਜਿਹੜਾ ਆਪਣੇ ਜ਼ਿਆਦੇ ਸੌਦੇ ਆ ਸੱਠ ਤੋਂ ਲੈ ਕੇ ਅੱਸੀ ਦੇ ਵਿੱਚ ਵਾਲੇ ਹੁੰਦੇ ਆ।
ਠੀਕ ਹੈ, ਠੀਕ ਹੈ,
ਜਿੱਦੇ ਆਪਾਂ ਮੰਡੀਆਂ ਖੁੱਲ ਗਈਆਂ ਉੱਦੇ ਫਿਰ ਲੱਖ ਤੱਕ ਅੱਗੇ ਨੂੰ ਜਾਣ ਲੱਗ ਜੂ।
ਠੀਕ ਹੈ,
ਹਾਂ, ਬਾਕੀ ਬਾਹਰੋਂ ਰੇਟ ਪਤਾ ਹੋਵੇ ਕਰਿਆ ਵਾ, ਖਾਲੀ ਮੋੜਨ ਵਾਲੇ ਸਿਸਟਮ ਨਹੀਂ ਹੁੰਦੇਗੇ।
ਠੀਕ ਹੈ। ਇਹਦਾ ਪਚਵੰਜਾ ਹਜ਼ਾਰ।
ਹਾਂ, ਆਹ ਬੈਠ ਵੀਰੇ ਥੋੜੀ ਜਿਹੀ ਸੂੰਦੀ ਹੈਗੀ, ਬੈਠੀ ਰਹਿਣ ਦਿਓ।
ਠੀਕ ਹੈ।
ਤੇ ਉਦੋਂ ਅੱਗੇ ਵੀਰੇ ਪਲੂਣ ਬੱਚੀ ਹੈਗੀ ਤੇ ਹਫਤੇ ਦੀ ਕੱਚੀ ਆ, ਹਫਤੇ ਦੀ ਕੱਚੀ ਆ ਪੈਂਹਠ ਹਜ਼ਾਰ।
ਹਫਤੇ ਦੀ ਕੱਚੀ ਪੈਂਹਠ ਹਜ਼ਾਰ ਸਰ।
ਹਾਂਜੀ, ਰੇਟ ਜਿਹੜਾ ਵੀਰ ਮਰਜ਼ੀ ਆਪਣੇ ਵੀਰੇ ਜਿੱਥੇ ਮਰਜ਼ੀ ਮਿਲਾ ਲੇ।
ਠੀਕ ਹੈ।
ਉਦੋਂ ਅੱਗੇ ਵੀਰੇ ਆਹ ਬੱਸੀ ਆ ਗਈ, ਇਹਦਾ ਵੀਰੇ ਬਾਲਾਂ ਦੀ ਆਪਾਂ ਰੇਟ ਕਰਦੇ ਅਠਵੰਜਾ ਹਜ਼ਾਰ।
ਕਿਹ ਦਿਨ ਲੈਂਦੀ ਹੈ?
ਪਲੂਣ ਬੱਚੀ ਵੀਰੇ ਦਸ ਦਿਨ ਦੀ ਕੱਚੀ ਆ।
ਦਸ ਦਿਨ ਦੀ ਕੱਚੀ, ਰੇਟ ਸਿਰਫ ਅਠਾਹਠ ਹਜ਼ਾਰ ਰੁਪਿਆ, ਉਹ ਅਠਵੰਜਾ ਹਜ਼ਾਰ ਸਿਰਫ।
ਹਾਂਜੀ, ਨਾ ਨਾ ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਵੀਰੇ ਜਮਾ ਚੱਕ ਤੇ ਆਪਾਂ ਤੋਹਫੇ ਕੀ ਦੇਖੀ ਚੱਲਿਓ ਵੀਰੇ।
ਐਤਕੀ ਕਮਾਈ ਨਹੀਂ ਕਰਨੀ ਗਾਹਕ।
ਬਸ ਤੁਸੀਂ ਦੇ ਨੇਰੀਆਂ ਲਿਆ ਲਾਂਗੇ ਬਾਬੇ ਨਾਨਕ ਦੀ ਕਿਰਪਾ ਨਾਲ
ਤੇ ਬਾਹਰਲੇ ਪਾਸੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਜਰਸੀ।
ਵੀਰੇ। ਤੋਹਫਾ ਕੀ ਕਰਮ ਵਾਲੀ ਫਾਰਮ ਵਾਲੀ ਆ, ਜਨਰਲ ਦੂਜਾ ਸੂਆ ਗਈ, ਜਾਣੀ ਮਾਲਕਾਂ ਨੇ ਤਾਂ ਦੱਸਿਆ ਵਾ ਅਠਾਈ ਕਿਲੋ ਪਹਿਲੇ ਸੂਏ ਦਾ, ਆਪਾਂ ਕੰਡਾ ਲਾ ਕੇ ਤੋਲਿਆ ਨਹੀਂ ਹੈਗਾ, ਗਰਮੀ ਦੀ ਰੁੱਤ ਆ ਵੀ, ਜਾਣੀ ਅਸੀਂ ਤਾਂ ਵੀਰੇ ਬਾਈ ਤੇਈ ਕਿਲੋ ਮੰਨ ਕੇ ਲਈਏ, ਇੰਨਾ ਬੜੀ ਆਰਾਮਦਾਰੀ ਨਾਲ ਦੇ ਦੂਗੀ।
ਠੀਕ ਹੈ। ਹੂੰ ਬਾਈ ਦੇ ਕਿਲੋ।
ਬਾਕੀ ਵੀਰਾਂ ਨੂੰ ਇੱਕ ਥੋੜੀ ਤੋੜ ਦਿਓ ਨਾਲ ਦੀਆਂ ਸਰਪੰਚ ਸਾਹਿਬ ਆ, ਬਾਹਰਲਾ ਮਾਲ ਤੋਲ ਕੇ ਦਿਖਾਵਾਂਗੇ।
ਠੀਕ ਹੈ,
ਇੱਕ ਮੈਂ ਚੀਜ਼ ਦੱਸਦਾ ਵੀਰੇ, ਕਿਤੋਂ ਵੀ ਲੈਣੀ ਆ ਚੀਜ਼, ਚਾਹੇ ਮੇਰੇ ਕੋਲੋਂ ਲੈਣੀ ਆ, ਮੈਂ ਵੀਰੇ ਆਦਮ ਦੁੱਧ ਤੋਂ ਤੱਕ ਹੀ ਜਾਵਾਂ, ਆਪਦੀ ਦੇਖ ਕੇ ਨਿਰਖ ਪਰਖਣਾ ਲਓ ਵੀਰੇ, ਸੌ ਦਾ ਨੋਟ ਬਹੁਤ ਔਖਾ ਬਣਦਾ।
ਜਾਇਜ਼ ਗੱਲ ਆ।
ਕਿਉਂ ਬਾਅਦ ਚੋਂ ਬਾਅਦ ਚੋਂ ਵੀਰੇ ਲਾਂਭਾ ਕੋਈ ਨਹੀਂ ਹੁੰਦਾ। ਜੇ ਅਸੀਂ ਕਿਤੇ ਮੋੜਨ ਜਾਵੇ ਸਾਥੋਂ ਨਹੀਂ ਕੋਈ ਮੜਵਾਉਂਦਾਗਾ, ਥੋੜੀ ਚੀਜ਼ ਨਿਰਖ ਪਰਖਣਾ ਲਈ ਜਾਵੇ, ਬਾਅਦ ਚੋਂ ਫਿਰ ਐਵੇਂ ਵੀਰੇ ਲਾਂਭੇ ਨਹੀਂ ਹੁੰਦੇ ਚੀਜ਼ਾਂ ਦੇ।
ਇਹਦਾ ਆਪਣਾ
ਤੇ ਪਰਾਂ ਦੇਖ ਸਕਦੇ ਹੋ ਵੀਰੇ, ਜਿੱਥੇ ਮਰਜ਼ੀ ਦੇਖ ਕੇ ਅਜੇ ਵੀ ਐਡੀ ਜਰਸੀ ਵੀ ਕਿੰਨਾ ਕੱਢੂਗੀ।
ਸੋ ਜਮਾ ਨਾਟ ਜਨਰੇਟਰ ਜਿੱਡੀ ਹੈ ਹਨਾ,
ਬਿਲਕੁਲ ਵੀਰੇ, ਪਿਓਰ ਪੰਜਾਬ ਵਾਲੇ ਦੇਖੋ ਨਾੜਾਂ, ਪਰ ਹਜੇ ਇਹ ਚੀਜ਼ ਆਏ ਆ, ਕੋਈ ਵੀ ਵੀਰ ਲੈ ਕੇ ਤੇ ਮਗਰ ਬੱਠਲ ਸਵਾਲਾ ਚੱਕੀ ਫਿਰੂਗਾ, ਕੋਈ ਫਾਇਦਾ ਨਹੀਂ। ਹਜੇ ਵੀਰੇ ਹਫਤਾ ਬੱਚਾ ਧਰਨ ਦਾ ਕੋਈ ਨਾਂ ਨਿਸ਼ਾਨ ਨਹੀਂ ਹੈਗਾ।
ਤੇ ਕੱਦ ਕਾਠੀ ਬਹੁਤ ਆ ਹਨਾ,
ਬਿਲਕੁਲ ਵੀਰੇ, ਦੇਖੋ ਦੇਸੀ ਮਖਿਆਲ ਲਾਈ ਫਿਰਦੇ ਕਰਮ ਵਾਲੀ, ਜਿਹੜਾ ਮਰਜ਼ੀ ਲੈ ਜੇ, ਮਸ਼ੀਨੀ ਚਵਾਈ ਕਰ ਲੈ, ਹੱਥੀਂ ਚੋਲੇ, ਦੋਨੇ ਪਾਸੇ ਬਹਿ ਕੇ ਚੋਲੇ, ਨਜ਼ਾਰੇ ਲਿਆ ਦੂ। ਬੰਨੋ ਜੀ।
ਤੇ ਦੁੱਧ ਬਾਈ ਤੇਈ ਕਿਲੋ ਉੱਪਰ ਹੈ, ਵੱਧ ਵਾਲੀ ਇਹ।
ਵੀਰੇ ਦੁੱਧ ਪਾਊਗੀ ਸਤਾਈ ਅਠਾਈ ਕਿਲੋ, ਪੱਚੀ ਪਾਊ, ਪਰ ਮੈਂ ਬਾਈ ਤੇਈ ਮੰਨ ਕੇ ਲਈ ਆ, ਦੋ ਚਾਰ ਕਿਲੋ ਘੱਟ ਮੰਨ ਕੇ ਲੈ ਲਓ, ਵੱਧ ਨਿਕਲ ਜੂਗਾ ਦੁਬਾਰੇ ਗਾਹਕ ਆਜੂ, ਫੇਰ ਹੀ ਮੇਲੇ ਲੱਗਦੇ ਆ।
ਜੈ ਗੱਲ ਆ, ਜੈ ਜਾ।
ਲਿਓ ਕੱਢੋ ਜੀ।
ਅੱਗੇ ਦੋ ਨੰਬਰ ਦੇਖੀ ਨੇ ਜਿਹੜੀ ਆਪਾਂ ਜੀ।
ਵੀਰੇ ਇਹ ਵੀ ਆਪਣਾ ਜਰਸੀ ਦੇ ਵਿੱਚ ਆ ਗਈ, ਅੱਸੀ ਪਰਸੈਂਟ ਜਰਸੀ ਆ, ਵੀਹ ਪਰਸੈਂਟ ਕ੍ਰਾਸ ਆ, ਬਾਕੀ ਗਰਮੀ ਵਾਲੇ ਤੋਹਫੇ ਹੀ ਆ ਜ਼ਿਆਦੇ।
ਠੀਕ ਹੈ,
ਹਾਂ, ਗਰਮੀ ਵਾਲੇ ਤੋਹਫੇ ਹੀ ਆ ਵੀਰੇ, ਆਪਾਂ ਸੀਜ਼ਨ ਦੇ ਲਾਭ ਨਾਲ ਚੱਲਦੇ ਆ। ਦੂਜਾ ਸੂਆ ਸੂੰਦੀ ਆ, ਤਕਰੀਬਨ ਸੂਣ ਨੂੰ ਵੀਰੇ ਪੰਜ ਚਾਰ ਦਿਨ ਲੈ ਜੂਗੀ।
ਠੀਕ ਹੈ। ਪੰਜ ਚਾਰ ਦਿਨ ਬਾਕੀ, ਦੂਜਾ ਸੂਆ, ਵੀਹ ਤੋਂ ਪਾਰ ਵਾਲੀ ਆ।
ਹਾਂਜੀ, ਬਾ ਵੀਹ ਦਾ ਆਈਡੀਆ ਮੰਨ ਲਓ, ਪਾਰ ਵੀ ਕਰ ਸਕਦੇ ਆ। ਬਾਕੀ ਵੀਰੇ ਦੇਖੋ ਸਿਆਣੀ ਗੱਲ ਤਾਂ ਇਹ ਆ, ਜਿਹੜਾ ਦੁੱਧ ਹੁੰਦਾ ਕਰਮ ਵਾਲੀ ਦੀ ਗਊ ਮਾਤਾ ਦੀ ਕੋਈ ਮਹਿ ਹੋ ਗਈ, ਇਹਦੀ ਜਾੜ ਥੱਲੇ ਦੁੱਧ ਆ, ਜਿਹੇ ਜਿਹਾ ਪਾ ਲਾਂਗੇ ਕੱਢ ਲਾਂਗੇ।
ਠੀਕ ਹੈ, ਜੈ ਗੱਲ ਆ। ਸੋ ਦੁੱਧ ਪੁੱਤ ਕਹਿੰਦੇ ਆ ਕਰਮਾਂ ਦੇ ਹਨਾ।
ਬਿਲਕੁਲ ਵੀਰੇ, ਹੁਣ ਸਾਡੇ ਦੇਖੋ ਪਹਾੜੇ ਲੱਗੇ ਹੈਗੇ, ਪੂਰੀ ਸੇਵਾ ਥੱਲੇ ਅਸੀਂ ਫੋਰਸ ਨਹੀਂ ਕਰਨ ਦੇਣਾਗਾ, ਇਹ ਆਪੀ ਵੀਰੇ ਕਰਮ ਵਾਲੀ ਨੇ ਕਾਮਯਾਬ ਹੋਣਾ।
ਜੈ ਗੱਲ ਆ,
ਸੱਤ ਅੱਠ ਬੰਦੇ ਆ ਵੀਰੇ, ਆਪਾਂ ਇਹਨਾਂ ਦੇ ਉੱਤੇ ਹੇਠਾਂ ਤੁਰੇ ਫਿਰਦੇ ਆ।
ਜੈ ਗੱਲ ਆ। ਤੇ ਲੇਵਾ ਲੂਆ ਬਹੁਤ ਜਗ੍ਹਾ ਕੱਚੀ ਕੱਚੀ ਆਦਾ ਮਖਿਆਲ ਹੀ ਹੋ ਜਾਵਾਂ।
ਵੀਰੇ ਆਪਾਂ ਜਿਹੜਾ ਜ਼ਿਆਦੇ ਮਾਲ ਆ ਨਾ, ਆਪਾਂ ਘਰ ਦੀ ਖਾਤਰ ਲੈਂਦੇ ਆ, ਬਹੁਤ ਸੋਚ ਸਮਝ ਕੇ ਅੱਖਰ ਚੰਗੇ ਲੈਂਦੇ ਆ। ਸਾਰਾ ਪੰਜਾਬ ਹੀ ਸਾਡੇ ਨਾਲੋਂ ਜ਼ਿਆਦੇ ਵੱਡਾ ਕਾਰੀਗਰ ਆ, ਪਰ ਜਾਣੀ ਇਸ ਜੋ ਲੈਂਦੇ ਆ ਚਾਰ ਪੰਜ ਬੰਦੇ ਹੁੰਦੇ ਆ, ਬਹੁਤ ਸਮਝ ਕੇ ਲੈਂਦੇ ਆ ਵੀ ਇਹ ਕਿਵੇਂ ਸੌਦਾ ਵਿਕੂ ਆਪਣਾ।
ਜੈ ਗੱਲ ਆ। ਇਹ ਤਿੰਨ ਨੰਬਰ ਦੇਖੀ ਨੇ ਜਿਹੜੀ ਆਪਾਂ ਜੀ।
ਹਾਂ, ਜਿਹੜੀ ਤਿੰਨ ਨੰਬਰ ਆ ਵੀਰੇ, ਪਲੂਣ ਬੱਸੀ ਆ, ਚਾਰ ਦੰਦ ਆ। ਥੋੜੀ ਆਪਾਂ ਜੇ ਤੋਰਨ ਨੂੰ ਹਨੇਰਾ ਹੋ ਜੂ, ਆਪਾਂ ਹੀ ਖਿੱਚ ਦਈਏ ਜੀ।
ਚਾਰ ਬਾ ਠੀਕ ਆ।
ਹਾਂ, ਮਾੜੀ ਤੋਰ ਦੇਉ ਐ ਤਾਂ।
ਕੀ ਡਿਟੇਲ ਹੈ ਇਹਦੀ?
ਜਿਹੜੀ ਚਾ ਇਹ ਹੈਗੀ ਵੀਰੇ ਤਿੰਨ ਨੰਬਰ, ਇਹ ਪਲੂਣ ਬੱਸੀ ਆ, ਚਾਰ ਦੰਦ ਆ।
ਠੀਕ ਹੈ, ਚਾਰ ਦੰਦ ਪਲੂਣ, ਪਹਿਲਾ ਸੂਆ,
ਹਾਂ ਵੀਰੇ, ਪਲੂਣ ਹੀ ਪਾਊਗੀ ਤੇਈ ਚੌਵੀ ਕਿਲੋ
ਪਲੂਣ ਪੱਚੀ ਨੂੰ ਟੱਚ ਕਰ ਸਕਦੇ, ਵੀਹ ਤੋਂ ਪੱਚੀ ਦੇ ਵਿੱਚ ਵਿੱਚ ਚੱਲੂਗੀ ਜਮਾ।
ਕਰ ਸਕਦੀ ਚੱਲੂਗੀ ਵੀਰੇ, ਹਜੇ ਭਲਾਈਆਂ ਪਾਉਂਦੀ ਆ।
ਠੀਕ ਹੈ।
ਤੇ ਕਰਮ ਵਾਲੀ ਤੁਸੀਂ ਐ ਮੰਨ ਕੇ ਚੱਲੋ ਹਜੇ ਇਹ ਵੀ ਹਫਤਾ ਲੈ ਜੂ ਸੂਣ ਨੂੰ।
ਸੋ ਪੂਰੀ ਜਵਾਨੀ ਦੇ ਵਿੱਚ ਆ ਜਮਾ, ਤੇ ਲੇਵੇ ਲੂਵੇ ਦੀ ਪੂਰੀ ਸਾਫ ਸੁਥਰੀ ਖਬਰਦਾਰ ਜਮਾ, ਤੇ ਕੰਪੈਕਟ ਹਵਾਨਾ ਜਮਾ, ਥਾਣ ਥੂਣ ਦੇਖੋ ਓਕੇ ਆ ਜਮਾ। ਇਹ ਸੀਗੀ ਕਰਮ ਵਾਲੀ ਤੀਜੇ ਨੰਬਰ ਤੇ ਖੜੀ। ਅੱਗੇ ਬਾਈ ਜੀ ਗੱਲ ਕਰਦੇ ਆਪਾਂ ਚੌਥੇ ਨੰਬਰ ਤੇ ਖੜੀ ਦੀ।
ਵੀਰੇ ਇਹ ਐ ਮੰਨ ਕੇ ਚੱਲੋ ਵੀ ਚਾਰ ਪੰਜ ਦਿਨ ਦੀ ਸੂਈ ਆ, ਇਹ ਆਪ ਨਾਲ ਦੇ ਪਿੰਡੋਂ ਲਈ ਆ ਗਰੀਬ ਘਰੋਂ, ਤੇ ਦੁੱਧ ਦੇ ਥੱਲੇ ਇਸ ਵਕਤ ਸਾਡੇ ਕੋਲ ਤਾਂ ਹਜੇ ਹੈਗਾ ਸਤਾਰਾਂ ਕੁ ਕਿਲੋ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਸਾਡੇ ਕੋਲ ਦੋ ਚਾਰ ਦਿਨ ਖੜ ਗਈ, ਵੀਹ ਤੋਂ ਪਾਰ ਚਵਾ ਦਿਆਂਗੇ। ਠੰਡੀ ਸੀਲ ਬਹੁਤ ਵਧੀਆ ਜੀ।
ਬੱਚਾ ਛੱਡੋ, ਨਿਆਣਾ ਪਾਓ ਨਾ ਪਾਓ ਕੁੱਡ।
ਬਿਲਕੁਲ ਪਾਓ ਨਾ ਪਾਓ ਵੀਰੇ। ਉਦੋਂ ਅੱਗੇ ਤਾਜੀ ਸੂਈ ਆ ਵੀਰੇ, ਰਾਤ ਸੂਈ ਆ, ਤੇ ਬੌਲੀ ਇਹ ਥੱਲੇ ਵੀ ਚੌਦਾਂ ਕਿਲੋ ਸਟਾਰਟ ਹੋ ਗਿਆ, ਦੁੱਧ ਇਹ ਵੀ ਸਤਾਰਾਂ ਅਠਾਰਾਂ ਕਰ ਜੂਗੀ।
ਅੱਗੇ ਨਾਲ ਜਿਹੜੀ ਖੜੀ। ਠੀਕ ਹੈ, ਕ੍ਰਾਸ ਚ ਆ ਗਈ ਹਨਾ।
ਬਿਲਕੁਲ ਕ੍ਰਾਸ ਚ ਆ ਗਈ। ਤੇ ਆਹ ਥੋੜੀ ਜਿਹੀ ਵੀਰੇ ਰੀਜਨਲ ਚ ਆ ਗਈ, ਇਹ ਵੀ ਆਪਾਂ ਇੱਕ ਆਫਰ ਲਾ ਦੇਣੇ ਹੈਗੇ, ਬੜਾ ਲੰਮਾ ਚੌੜਾ ਨਹੀਂ, ਬਿਆਸੀ ਹਜ਼ਾਰ।
ਅੱਗੇ ਆ ਬਿਆਸੀ ਹਜ਼ਾਰ ਦੀ, ਸੂਆ ਦੂਜਾ।
ਬਿਲਕੁਲ ਵੀਰ ਜੀ, ਬਿਲਕੁਲ ਦੂਜਾ ਆਫਰ ਲਾ ਦੇ ਵੀਰੇ, ਆਫਰ।
ਠੀਕ ਹੈ।
ਹਾਂਜੀ, ਉਦੋਂ ਅੱਗੇ ਆ ਜਾਓ ਜੀ।
ਅੱਗੇ ਆ ਗਈ ਜਰਸੀ ਚ ਹਨਾ।
ਬਿਲਕੁਲ ਜਰਸੀ ਚ ਆ ਗਈ ਵੀਰੇ, ਯਾਨੀ ਮਾਲਕਾਂ ਨੇ ਦੂਜਾ ਦੱਸੀ, ਆਪਾਂ ਤੀਜਾ ਮੰਨ ਕੇ ਲੈ ਲਈਏ ਵੀ ਭਾਅ ਦੇ ਦਿਆਂਗੇ, ਇੱਕ ਹਫਤਾ ਲਊਗੀ।
ਜਾਇਜ਼ ਗੱਲ। ਇੱਕ ਹਫ਼ਤਾ ਸੂਣ ਚ ਬਾਕੀ,
ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਤੇਰਾਂ ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਸਾਰੇ ਦੇ ਪੇਮੈਂਟ ਚੱਕੀ ਜਾਂਦੀ ਆ।
ਮੰਨ ਲਾ ਬੇਫਿਕਰ ਹੋ ਕੇ ਆ ਜਾਏ ਬੰਦਾ।
ਬਿਲਕੁਲ ਵੀਰੇ, ਟੈਨਸ਼ਨ ਫ੍ਰੀ ਹੋ ਕੇ ਆਵੇ ਬੰਦਾ।
ਤੇ ਜਿਹੜੀ ਨਾਲ ਖੜੀ ਆ ਕੇ
ਇਹ ਦੂਜਾ ਸੂਆ ਸੂੰਦੀ ਆ ਵੀਰੇ, ਇੱਕ ਹਫ਼ਤਾ ਹਜੇ ਇਹਦੀ ਸੂਣ ਦੀ ਕੋਈ ਬਾਈ ਹੀ ਨਹੀਂ ਹੈਗੀ ਗੀ। ਕਰਮ ਵਾਲੀ ਦੀ ਦੁੱਧ ਇਹ ਵੀ ਵੀਰੇ ਵੀਹ ਦੇ ਲਵੇ ਪਾ ਜੂਗੀ,
ਵੀਹ ਕਿਲੋ ਤੋਂ ਆਰ ਪਾਰ ਵਾਲੀ ਹੈਗੀ ਆ।
ਹੋ ਜੂਗੀ ਹੋ ਜੂਗੀ ਵੀਰੇ।
ਅੱਗੇ ਨਾਲ ਜਿਹੜੀ ਖੜੀ ਆ ਵੱਡਾ ਲੇਵਾ।
ਤੇ ਬਹਿੜਾ ਹਜੇ ਆਪਣੀਆਂ ਪੰਜ ਸੀ ਆਉਣ ਵਾਲੀਆਂ ਵੀ ਕੱਲ ਨੂੰ, ਤਕਰੀਬਨ ਵਗ ਜਾਂਦੀਆਂ ਆ ਜਾਂਦੀਆਂ ਹੀ ਹੁੰਦਾ ਗਾ।
ਠੀਕ ਹੈ, ਪੱਚੀ ਛੱਬੀ ਨਾਗ ਹੋ ਜਾਂਦੇ ਆ।
ਬਿਲਕੁਲ ਵੀਰੇ, ਵੀਹ ਦੇ ਲਵੇ ਤਾਂ ਰੱਖਾਂਗੇ, ਜਾਨੀ ਜਿੱਦੇ ਮੰਡੀਆਂ ਖੁੱਲ ਗਈਆਂ ਉਦੋਂ ਚਾਲੀ ਤੇ ਜਾਊ ਕੰਮ।
ਠੀਕ ਹੈ,
ਸਾਨੂੰ ਵੀਹ ਨਗਾਂ ਦਾ ਖੇਡ ਜੀ ਲੱਗਦੀ ਆ ਇੱਕ ਤਰ੍ਹਾਂ ਦੀ।
ਜਾਇਜ਼ ਗੱਲ। ਤੇ ਆ ਜਿਹੜੀ ਦੇਖਦੇ ਆਪਾਂ,
ਇਹ ਵੀਰੇ ਹੋ ਸਕਦਾ ਰਾਤ ਨੂੰ ਬੱਚਾ ਧਰ ਜੇ, ਤਕਰੀਬਨ ਚਾਰ ਪੰਜ ਦਿਨ ਲੈ ਵੀ ਸਕਦੀ ਆ। ਤੇ ਸਾਡੇ ਫਾਰਮ ਤੇ ਸੂਪੀ ਵੀਰੇ ਪੱਚੀ ਛੱਬੀ ਕਿਲੋ ਚਵਾ ਦਿਆਂਗੇ।
ਜਾਇਜ਼ ਗੱਲ ਆ।
ਹਾਂਜੀ, ਤੇ ਉਦੋਂ ਅੱਗੇ ਮਾੜੀ ਤੋਰ ਦਿਓ ਜੀ।
ਤੇ ਅੱਗੇ ਆ ਗਈ
ਇਹ ਵੀਰੇ ਸਾਹੀਵਾਲ ਦੇ ਵਿੱਚ ਆ ਗਈ।
ਸਾਹੀਵਾਲ ਚ ਆ ਗਈਆਂ,
ਇਹੋ ਜੀ ਸਾਹੀਵਾਲ ਵੀਰੇ ਘਰ ਘਰ ਨਹੀਂ ਜਾਂਦੀ, ਠੰਡੀ ਸੀਲ ਬੜੀ ਆ।
ਥਣ ਮੱਝਾਂ ਨਾਲ ਦਾ,
ਜਿਹੜਾ ਬੰਦਾ ਲੈ ਗਿਆ ਚੋਣ ਵੀਰੇ ਗਵਾਂਢੀਆਂ ਦਾ ਘਰੇ ਸੁਣੂ ਕਰਮ ਵਾਲੀ ਦਾ।
ਮੱਝਾਂ ਵਾਲਾ ਥਣ ਆ ਗਿਆ ਨਾ।
ਬਿਲਕੁਲ ਵੀਰੇ ਬਿਲਕੁਲ, ਦੇਖੋ ਕੱਦ ਬੇਲ, ਇਹ ਇਹੋ ਜਿਹੀਆਂ ਜਾਂਦੀਆਂ ਕੱਲੀਆਂ ਕੱਲੀਆਂ ਬਲੈਰੋ ਚਗਲਾ ਕਹਿਣ ਦਾ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਦਾ?
ਵੀਰੇ ਦੁੱਧ ਇਹ ਪੱਚੀ ਕਿਲੋ ਪਾਊਗੀ, ਉਹ ਵੱਧ ਪਾਊਗੀ, ਪੱਚੀ ਮੰਨ ਲੈ
ਤੇ ਜਿਵੇਂ ਮੰਨ ਕੇ ਚੱਲੇ ਪੱਚੀ ਕਿਲੋ ਵਾਲੀ ਮੈਂ ਲੈਣ ਜਾਵੜੀ ਰੁਪਿਆ ਚਾਰ ਪੰਜ ਲੱਖ ਲੱਗਦਾ, ਤੇ ਮੁਕਾਬਲਾ ਇਹਨੇ ਮੱਝ ਦਾ ਕਰਨਾ ਜਮਾਂ।
ਵੀਰੇ ਲੱਗਦਾ ਜੀ। ਵੀਰੇ ਪੰਜ ਜ਼ੀਰੋ ਫੈਟ ਸਿੱਟੂ ਬੜੀ ਲਾਉਂਦਾ। ਜਿਹੜਾ ਬੰਦਾ ਇਹ ਆਈ ਵੀ ਮਾਸਟਰ ਵੀਰ ਤੋਂ ਆ, ਜਿਹੜਾ ਬੰਦਾ ਲੈ ਗਿਆ ਇਹਨੂੰ ਮਹਾਜਨ ਬੰਦਾ ਲਿਜਾਊਗਾ, ਉਹ ਵੇਚੂਗਾ ਨਹੀਂ।
ਠੀਕ ਹੈ, ਤਾਂ ਦੁੱਧ ਦੇ ਨਜ਼ਾਰੇ ਲਿਆ ਦੇਣੇ ਜਮਾਂ।
ਮੈਂ ਕਿਹਾ ਵੀਰੇ ਇਹ ਤਾਂ ਇੱਕ ਤਰ੍ਹਾਂ ਦੀ ਫਰਿੱਜ ਆ ਜੀ ਗਰਮੀਆਂ ਦੀ।
ਸੋ ਜਾਇਜ਼ ਗੱਲ ਆ, ਕੱਦ ਕਾਠ ਬਿਊਟੀ ਬਾਡੀ ਬਹੁਤ ਜ਼ਿਆਦਾ ਹੈ ਹਨਾ।
ਬਹੁਤ ਬਹੁਤ ਚੰਗੀ ਵੀਰੇ, ਬਹੁਤ ਚੰਗੀ।
ਤੇ ਇਹਦਾ ਭਾਅ ਯਾਰ ਫਿਰ ਲੱਖ ਦੇ ਆਸ-ਪਾਸ ਜੇ ਹੋਊ ਕਿਤੇ?
ਨਾ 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 ਭਾ ਇਹਦਾ ਲੈ ਸੁਣ ਲਓ ਵੀਡੀਓ 'ਚ ਹੀ, ਬਿਆਸੀ ਹਜ਼ਾਰ ਦੀ ਦੇ ਦੂੰ ਬਿਲਕੁਲ
ਕਿੰਨਾ ਸਿਰਫ? ਤੇ ਦੇਖਣ ਨੂੰ ਜੇ ਮਹੀਨਾ ਪਹਿਲਾਂ ਹੁੰਦੇ ਉਦੋਂ ਲੱਖੋਂ ਬਾਹਰ ਸੀ ਕੰਮ ਇਹਦਾ।
ਵੀਰੇ। ਹੁਣ ਵੀ ਲੱਖੋਂ ਬਾਹਰ ਆ ਵੀਰ ਜੀ, ਆਪਾਂ ਮਾਲ ਆਈ ਜਾਂਦਾ, ਆਪਾਂ ਪਾਣੀ ਚੱਲਦਾ ਰੱਖਦੇ ਆ, ਸਾਡੇ ਕੰਪੀਟੀਸ਼ਨ ਹੋਏ ਹੋਏ ਨੇ ਬਿਲਕੁਲ
ਜਾਇਜ਼ ਗੱਲ ਆ। ਹੁਣ ਬਰਨਾਲਾ ਦਾ ਹੱਬ ਬਣਿਆ ਪਿਆ ਵਪਾਰ ਦੀ।
ਵੀਰੇ। ਹੱਬ ਆਪਾਂ ਬਣਾ ਕੇ ਰੱਖਣੀ ਆ।
ਜਾਇਜ਼ ਆ।
ਮੇਰੇ ਕੋਲੇ ਘਰੇ ਵੀ ਗਾਹਕ ਆਇਆ ਬੈਠਾ, ਉਹ ਮੜਾ ਉਰੇ ਆਓ ਜਲਦੀ, ਉਰਾ ਉਰਾ ਆਓ।
ਠੀਕ ਹੈ।
ਇਹ ਬਸ ਉਹ ਐਸੀ ਬਣਾਓ।
ਅੱਛਾ, ਇਹ ਦੂਰੋਂ ਆਇਆ ਵੀਰ ਹੈ।
ਇਹ ਆਂਧਰਾ ਪ੍ਰਦੇਸ਼ ਤੋਂ ਆਇਆ, ਤੇਲੰਗਾਨਾ ਤੋਂ।
ਠੀਕ ਹੈ, ਠੀਕ ਹੈ,
ਇਹਨੂੰ ਹਿੰਦੀ ਆਉਂਦੀ ਨਹੀਂ ਸਮਝ, ਇੰਗਲਿਸ਼ 'ਚ ਮੱਥਾ ਮੁੱਥਾ ਜਾ ਮਾਰਿਆ। ਪਿਓ ਨੇ ਬਥੇਰਾ ਜਾਣੀ ਛਿੱਤਰ ਲਾਏ ਸੀ ਵੀ ਪੜ੍ਹ ਲੈ ਕੰਮ ਆਉਣਗੀਆਂ।
ਹੂੰ,
ਮਹਾ ਮੈਂ ਤਾਂ ਬਾਪੂ ਇਹੀ ਕੰਮ ਕਰਨਾ, ਪਰ ਉਹਦੀ ਮੰਨ ਲੈਂਦੇ ਚੰਗੀ ਆ, ਪੜ੍ਹਾਈ ਜਾਣੀ ਦੀ ਕੰਮ ਕਰਦੀ ਆ।
ਠੀਕ ਹੈ।
ਥੋੜਾ ਜਿਹਾ ਇਸ ਤਾਂ ਮੱਥਾ ਮਾਰ ਕੇ ਦਵਾਈਆਂ ਗਾਈਆਂ, ਅੰਗਰੇਜ਼ੀ 'ਚ ਹੀ ਚੱਲਦਾ।
ਅੱਛਾ, ਗਾਂਜਾ ਲੈਣ ਆਇਆ ਆਪਣੇ ਕੋਲ। ਠੀਕ ਹੈ, ਠੀਕ ਹੈ।
ਹਾਂ, ਕੁਛ ਬਾਹਰ ਖੜੀਆਂ, ਕੁਛ ਕੱਲ ਨੂੰ ਦੋ ਤਿੰਨ ਦਿਨਾਂ ਲੋਡ ਕਰ ਦਿਆਂਗੇ ਇਹਦਾ।
ਤੇ ਗੱਡੀ ਦੇ ਕੇ ਦੇਣੀ ਇਹਨੂੰ ਤੇਰਾ।
ਬਿਲਕੁਲ ਨਾ, ਦੋ ਗੱਡੀਆਂ ਭਰ ਕੇ ਦੇਵਾਂਗੇ।
ਠੀਕ ਹੈ, ਉਹ ਗੱਡੀ ਬਾਹਰ ਲਾਈ ਖੜੀ ਇੱਕ ਤਾਂ ਹਨਾ।
ਹਜੇ ਅੱਜ ਆਇਆ, ਤਿੰਨ ਤਿੰਨ ਕੁ ਗਾਈਆਂ ਤਿੰਨ ਕੁ ਗਾਈਆਂ ਨੂੰ ਦਵਾਈਆਂ ਨੇ, ਬਾਕੀ ਮਾਲ ਇਹਦਾ ਜਾਣੀ ਦੀ ਕੱਲ ਨੂੰ ਪੂਰਾ ਕਰ ਦਿਆਂਗੇ
ਠੀਕ ਹੈ, ਮਾੜਾ ਦੂਰੋਂ ਨੇੜੇ ਜਿੱਥੋਂ ਮਰਜ਼ੀ ਬੰਦਾ ਆਵੇ, ਗਾਂਜਾ ਟਰੱਕਾਂ ਟਰੱਕ ਭਰਾ ਦਾਂਗੇ।
ਵੀਰੇ। ਸਾਡੇ ਕੋਲੇ ਆਲ ਇੰਡੀਆ ਦਾ ਆਉਂਦਾ ਕੋਈ ਕੋਈ ਹੈ ਹੀ ਨਹੀਂ, ਕੱਲਾ ਆਸਾਮ ਦਾ ਲੋਡ ਨਹੀਂ ਕਰਦੇਗੇ, ਹੋਰ ਜਿੱਥੋਂ ਮਰਜ਼ੀ ਆ ਜੇ, ਕੱਲਾ ਆਸਾਮ ਦਾ ਲੋਡ ਆਪਾਂ ਕਰਨਾ ਨਹੀਂ।
ਠੀਕ ਹੈ, ਸ਼ਾਮ ਤੋਂ ਬਿਨਾਂ ਜਿਹੜੀ ਮਰਜ਼ੀ।
ਜਿਹੜੀ ਮਰਜ਼ੀ ਸਟੇਟ ਦਾ ਆ ਜੇ ਵੀਰੇ, ਆਪਾਂ ਪੱਕਾ ਪਰਮਿਟ ਬਣਾ ਕੇ ਦਿੰਨੇ ਆ। ਸਾਡੇ ਕੋਲੇ ਵਿੱਚ ਵੀਰ ਆ ਵੀਰੇ, ਮਾਨ ਨਹੀਂ ਕਰਦੇ, ਸਾਡੇ ਸਾਤੋਂ ਕਾਗਜ਼ ਬਣਵਾ ਕੇ ਗਾਹਾਂ ਗੱਡੀਆਂ ਭਰਦੇ ਆ।
ਜਾਇਜ਼ ਗੱਲ ਆ, ਸਾਰਾ ਟਰਾਂਸਪੋਰਟ ਸੁਵਿਧਾ ਹਨਾ।
ਬਿਲਕੁਲ ਜੀ, ਹਾਂਜੀ ਹਾਂਜੀ
ਸੋ ਤੇਈ ਤਰੀਕ ਨੂੰ ਆਪਾਂ ਵੀਹ ਬਾਈ ਨਾਗ ਮੋਟੇ ਮੋਟੇ ਦਿਖਾ ਚੁੱਕੇ ਆ ਤੇ ਕੰਮ ਆਪਣਾ ਚਾਲੂ ਆ ਜਮਾ ਛੀਨੀਵਾਲ ਕਲ।
ਵੀਰੇ, ਕੰਮ ਇਹ ਤੋਂ ਪਹਿਲਾਂ ਵੀ ਚਾਲੂ ਸੀ, ਵੀਡੀਓ ਘੱਟ ਪਾਉਂਦੀ, ਸਾਨੂੰ ਆਪਦੇ ਆਪ ਨੂੰ ਸ਼ਰਮ ਜੀ ਲੱਗਦੀ ਆ ਦਸ ਬਾਰਾਂ ਗਾਈਆਂ ਦੀ ਵੀਡੀਓ ਪਾਉਣ ਨੂੰ।
ਠੀਕ ਹੈ, ਅੱਜ ਰੱਬ ਨੇ ਮਿਹਰ ਮਾਰੀ ਵੀਹ ਤੋਂ ਗਾਹਾਂ ਲੰਘ ਗਏ ਆਪਾਂ।
ਵੀਹ ਤੋਂ ਵੀਰੇ ਬਾਹਰ ਨੇ, ਤਿੰਨ ਇਹਨਾਂ ਦੀਆਂ ਨੇ ਤਕਰੀਬਨ, ਯਾਨੀ ਸਾਡੀਆਂ ਯਾਨੀ ਉੱਨੀ ਖਣੀ ਵੀਹ ਨਾ ਕਹੇ ਜਾਂ ਕੁਛ ਹੈਗੇ ਆ।
ਠੀਕ ਹੈ, ਸੋ ਜਦੋਂ ਕਿ ਮਰਜ਼ੀ ਵੀਰ ਪਹੁੰਚੇ ਗਾਵਾਂ ਹਾਜ਼ਰ ਮਿਲਣਗੇ।
ਹਾਂਜੀ ਵੀਰੇ ਬਿਲਕੁਲ, ਪਰ ਫੋਨ ਲਾ ਕੇ ਆਵੇ ਕੱਲ ਨੂੰ ਜਦੋਂ ਮਰਜ਼ੀ ਆ ਜੇ, ਪਰਸੋਂ ਆਵੇ ਫੋਨ ਲਾ ਕੇ।
ਜਾਇਜ਼ ਗੱਲ।
ਹਾਂਜੀ।
ਸੋ ਵੀਰੋ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।